ਕਿਸੇ ਤੇ ਵਾਰ ਕਰਦੇ ਨਹੀਂ ਤੇ ਜੇ ਕਰਦਾ ਤਾਂ ਉਹਦਾ ਜਰਦੇ ਨਹੀਂ। ਸਭ ਤੋਂ ਵੱਡੀ ਗੱਲ ਅਸੀਂ ਪਹਿਲੀ ਛੇ ਕਰਦੇ ਨਹੀਂ, ਜਿਹੜਾ ਕਰਦਾ ਹੈ ਉਹਦਾ ਜਰਦੇ ਨਹੀਂ ਗੇ, ਜਿਹੜਾ ਵੰਗਾਰਦਾ ਹੈ ਕਿ ਨਹੀਂ ਉਹਨੂੰ ਨਹੀਂ ਛੱਡਦੇ ਅੱਗੇ।
ਸਹਿੰਦੇ ਨਹੀਂ। ਪਹਿਲਾਂ ਆਪਾਂ ਵਾਰ ਕਰਦੇ ਨਹੀਂ ਤੇ ਦੂਜਾ ਸਹਿੰਦੇ ਨਹੀਂ।
ਹਾਂ, ਪਿਆਰ ਨਾਲ ਸਾਨੂੰ ਕੋਈ ਖਾ ਲੇ, ਲੁੱਟ ਲੇ, ਜੋ ਮਰਜ਼ੀ ਕਰ ਲੇ, ਲੰਮੇ ਪਾ ਲੇ, ਪੈਣ ਨੂੰ ਤਿਆਰ ਨੇ ਪੰਜਾਬੀ। ਕਿਹੜਾ ਟੈਗ ਨਹੀਂ ਲੱਗਾ? ਖਾਲਿਸਤਾਨੀ ਸਾਨੂੰ ਆਖਾ, ਵੱਖਵਾਦੀ ਸਾਨੂੰ ਆਖਾ, ਅੱਤਵਾਦੀ ਸਾਨੂੰ ਆਖਾ, ਪਾਕਿਸਤਾਨੀਆਂ ਇੱਥੋਂ ਤੱਕ ਪਾਕਿਸਤਾਨੀਆਂ ਤੱਕ ਵੀ ਆਂਦੇ ਰਹੇ ਨਕਦ। ਇਹ ਸਰਕਾਰਾਂ ਕਰਦੀਆਂ ਨੇ, ਕਰ ਲੈਣ ਨਕਦ, ਪਰ ਸਰਕਾਰਾਂ 4 ਦਿਨ ਦੀਆਂ ਪ੍ਰਾਹੁਣੀਆਂ ਹੁੰਦੀਆਂ, ਉਹਨਾਂ 5 ਸਾਲ ਬਾਅਦ ਬਦਲਣੇ ਪੈਂਦੇ। ਚੰਗੇ ਦਿਨ ਸਾਲਿਓ ਤੁਹਾਡੇ ਆਏ ਨੇ ਨਕਦ ਵੀ ਜਿਹੜੇ ਤੁਸੀਂ ਕੁਰਸੀਆਂ ਰਹਿ ਗਏ ਮਾਨ 5 ਸਾਲ ਤੁਸੀਂ ਪਿਛਲੇ ਰਾਜ ਕੀਤਾ, ਚੰਗੇ ਦਿਨ ਕਿਸੇ ਦੇ ਨਹੀਂ ਆਏ ਹੈਗੇ।
ਕਈਆਂ ਦੇ ਮੂੰਹ ਮਾਰ ਪਾੜ ਗਏ ਆ, ਦਾਖਲ ਕਰਾਏ।
ਆਪਣੇ ਨੌਜਵਾਨ
ਚੜਾਉਂਦੇ ਨੇ ਨਕਦ ਜਦੋਂ ਗੋਲਾ ਬਰੂਦ ਛੱਡਦੇ ਨੇ, ਉਹ ਜੇ ਚੜਾਉਂਦੇ ਨੇ ਫਿਰ ਸਾਡਾ ਫਿਰ ਅੱਕ ਕੇ ਫਿਰ ਇਹੀ ਵੀ ਫਿਰ ਨਕਦ ਅਗਲੇ ਕੋਈ ਨਾ ਕੋਈ ਤੇ ਐਕਸ਼ਨ ਤੇ ਰਿਐਕਸ਼ਨ ਤਾਂ ਹੋਣਾ ਹੀ ਹੋਣਾ ਕੋਈ ਨਾ ਕੋਈ। ਫਿਰ ਨਕਦ ਲੜਾਂਗੇ ਤੇ ਜੀਂਦੇ ਰਵਾਂਗੇ, ਨਹੀਂ ਲੜਾਂਗੇ ਤੇ ਮਰਾਂਗੇ ਨਕਦ। ਦੋ ਹੀ ਗੱਲਾਂ ਨੇ, ਕਰਾਂਗੇ ਜਾਂ ਮਰਾਂਗੇ ਬਾਅਦ ਜੀ। ਇਹ ਡਾਂਗਾ ਮਾਰਦੇ ਮਾਰ ਲੈਣ ਨਕਦ, ਇਹਨਾਂ ਦਾ ਕੰਮ ਹੈ ਨਕਦ, ਉਹ ਬੱਧੇ ਹੁਕਮਾਂ ਦੇ ਬੱਧੇ ਨੇ, ਮਾਰ ਲੈਣ ਡਾਂਗਾ ਕਿੰਨੀਆਂ ਕੁ ਮਾਰ ਲੈਣ, ਅਸੀਂ ਉੱਦਾਂ ਵੀ ਤਾਂ ਮਰਨਾ ਹੀ ਆ, ਹੋਰ 2 ਸਾਲਾਂ ਨੂੰ ਮਰਨਾ ਹੀ ਆ।
ਸਿੰਘੂ ਬਾਰਡਰ ਤੇ ਕਿਸਾਨੀ ਧਰਨੇ ਦੇ ਵਿੱਚ ਆਪਾਂ ਖੜੇ ਆ ਤੇ ਇੱਥੇ ਤੁਹਾਨੂੰ ਦਿਖਾ ਦਈਏ ਕਿ ਟਰਾਲੀਆਂ ਦੇ ਵਿੱਚ ਰਾਸ਼ਨ 9 ਬਰ 9 ਹੈ, ਤਿਆਰ ਹੈ ਤੇ ਇਹ ਅੱਜ ਦੀ ਨਹੀਂ 6 ਮਹੀਨੇ ਦਾ ਰਾਸ਼ਨ ਆਪਣੇ ਨਾਲ ਲੈ ਕੇ ਆਏ ਨੇ। ਤੇ ਬੀਬੀਆਂ ਦਾ ਤੁਹਾਨੂੰ ਬੀਬੀਆਂ ਨਾਲ ਗੱਲਬਾਤ ਕਰਾਉਂਦੇ ਆ ਕਿ ਬੀਬੀਆਂ ਵੀ ਹੌਸਲੇ 'ਚ ਪੂਰੀਆਂ ਨੇ, ਕਿਉਂਕਿ ਬੀਬੀਆਂ ਨੇ ਵੀ ਸੰਘਰਸ਼ ਪੂਰਾ ਲੜਿਆ। ਪਹਿਲਾਂ ਜਿਹੜਾ ਮੋਰਚਾ ਸੀ ਉਹਦੇ ਵਿੱਚ ਵੀ ਬੀਬੀਆਂ ਦਾ ਪੂਰਾ ਯੋਗਦਾਨ ਸੀ ਤੇ ਹੁਣ ਵੀ ਬੀਬੀਆਂ ਦਾ ਪੂਰਾ ਯੋਗਦਾਨ ਹੈ। ਆਓ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਇਹ ਧਰਨੇ ਦੇ ਵਿੱਚ ਬੀਬੀਆਂ ਦਾ ਪੂਰਾ ਰੋਲ ਹੈ, ਬੀਬੀਆਂ ਵੱਲੋਂ ਪੂਰਾ ਨਿਭਾਇਆ ਜਾ ਰਿਹਾ ਸਾਰਾ ਕੁਝ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਹੈਂ, ਅਸੀਂ ਆਏ ਆ 11 ਤਰੀਕ ਦੇ, ਅੱਜ 5 ਦਿਨ ਹੋ ਗਏ।
ਅੱਛਾ ਜੀ। ਤੇ ਬੀਬੀਆਂ ਦਾ ਪੂਰਾ ਐਨ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਨੇ।
ਹਾਂਜੀ ਹਾਂਜੀ ਬੀਬੀ।
ਤੇ ਅੱਗੇ ਜਿਹੜੇ ਬੰਬ ਬਰੂਦ ਚਲਾ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਹੈ?
ਨਹੀਂ, ਅੱਜ ਨਹੀਂ ਚਲਾਏ ਉਹਨਾਂ, ਅੱਜ ਮੀਟਿੰਗ ਮੰਗਣ ਡਏ, ਮੀਟਿੰਗ ਕਰਕੇ ਤੁਹਾਨੂੰ ਦੱਸ ਦਾਂਗੇ।
ਅੱਛਾ। ਅੱਛਾ ਜੀ।
ਫੇਰ ਤੁੜਾਵਾਂਗੇ ਜੇ ਤੋੜਨੇ ਹੋਣਗੇ ਤੇ। ਤੇ ਜੇ ਅਸੀਂ ਤੁਹਾਨੂੰ ਦੇ ਤਾ ਤੁਹਾਡੇ ਹੱਕ ਤੇ ਫਿਰ ਤੁਸੀਂ ਮੁੜ ਜਿਓ।
ਹਾਂਜੀ ਹਾਂ।
ਨਾ ਮੰਨੇ ਤੇ ਅਸੀਂ ਤੋੜਨੀ ਤੋੜਨੀ।
ਅੱਜ 6 ਵਜੇ ਦਾ ਸੀ, 6 ਵਜੇ ਦੀ ਮੀਟਿੰਗ ਉਹਨਾਂ ਕਰਨੀ।
ਅੱਛਾ ਜੀ। ਅੱਛਾ ਜੀ।
ਹਮ।
ਤੇ ਆਹ ਜਿਹੜੇ ਬਰੂਦ 2 ਦਿਨ ਚਲਾਉਂਦੇ ਰਹੇ ਨੇ ਹਨਾ ਜੀ,
ਹਾਂਜੀ, ਉਹ 'ਚ ਤੇ ਹੋਇਆ ਨੁਕਸਾਨ।
ਆਪਣੇ ਪੰਜਾਬ ਸਰਕਾਰ ਨੇ ਕੁਝ ਨਹੀਂ ਕਰਿਆ ਹੈਗਾ ਵੀ
ਨਹੀਂ ਨਹੀਂ, ਉਹਨਾਂ ਹੋਇਆ ਵਿੱਚ ਕਈਆਂ ਦੇ ਮੂੰਹ ਮਾਰ ਪਾੜ ਗਏ ਆ, ਦਾਖਲ ਕਰਾਏ।
ਆਪਣੇ ਨੌਜਵਾਨ ਬੱਚਿਆਂ ਦਾ ਵੀ ਹੋਇਆ।
ਹਾਂਜੀ, ਦਾਖਲ ਕਰਾਏ ਆ।
ਹਾਂਜੀ। ਤੇ ਆਪਣੇ ਨਾਲ ਹੋਰ ਵੀ ਆਇਆ ਕਿ ਬੀਬੀ?
ਨਹੀਂ, ਬੀਬੀਆਂ ਇੱਧਰ ਗਈਆਂ ਬਾਹਰ, ਬਾਥਰੂਮ ਪੰਜ ਛੇ ਬੀਬੀਆਂ।
ਅੱਛਾ, ਠੀਕ ਹੈ ਜੀ।
ਹਾਂਜੀ।
ਆਪਣਾ ਏਰੀਆ ਕਿਹੜਾ ਬੀਬੀ?
ਖਿਲਚੀਆਂ ਰਈਆ ਬਿਆਸ।
ਅੱਛਾ, ਕਿਹੜਾ ਆਗੂ ਆਪਣਾ?
ਅੰਮ੍ਰਿਤਸਰ।
ਅੱਛਾ ਜੀ,
ਅੰਮ੍ਰਿਤਸਰ ਤੋਂ ਖਿਲਚੀਆਂ ਰਈਆ ਬਿਆਸ।
ਠੀਕ ਆ। ਇਹ ਤਾਂ ਨਹੀਂ ਸੋਚ ਕੇ ਆਏ ਵੀ ਇੰਨੇ ਕੁ ਦਿਨ ਵਾਸਤੇ ਜਾਣਾ, ਜਿੰਨੇ ਦਿਨ ਲੱਗਣਗੇ ਉਨੇ ਲਾਵਾਂਗੇ?
ਹਾਂਜੀ ਹਾਂਜੀ, 5-5 6 ਮਹੀਨੇ ਲੱਗ ਜਾਣ।
ਹਾਂਜੀ।
ਆਵੇ ਜਹਾਜ਼ ਉੱਪਰ ਜਾਣ ਡਿਆ।
ਪੂਰੇ ਚੜ੍ਹਦੀ ਕਲਾ ਦੇ ਵਿੱਚ ਨੇ ਬੀਬੀਆਂ, ਕਿਸੇ ਪਾਸਿਓਂ ਘੱਟ ਨਹੀਂ। ਤੇ ਆਪਾਂ ਬਜ਼ੁਰਗਾਂ ਨਾਲ ਵੀ ਗੱਲ ਕਰਾਉਨੇ ਆ, ਬਜ਼ੁਰਗ ਵੀ ਪੂਰੇ ਹੌਸਲੇ 'ਚ ਨੇ। ਤੇ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਧਰਨੇ ਦੇ ਵਿੱਚ ਆਏ ਹੋ ਪੂਰੇ ਚੜ੍ਹਦੀ ਕਲਾ ਦੇ ਵਿੱਚੋਂ?
ਚੜ੍ਹਦੀ ਕਲਾ ਦੇ।
ਹਾਂ, ਤੇ ਹੁਣ ਕੀ ਕਹਿਣਾ ਮੋਦੀ ਨੂੰ?
ਮੋਦੀ ਨੂੰ ਕਹਿਣਾ ਵੀ ਸਾਡਾ ਹੱਕ ਜਿਹੜਾ ਦੇ।
ਹਾਂ, ਹੱਕ ਦਾ ਬਣਦਾ ਦੇਣਾ ਚਾਹੀਦਾ।
ਠੀਕ ਆਹੋ, ਜੋ ਹੱਕ ਆ। ਮੈਂ ਹੀ ਆਪਣੇ ਹਲਕੇ 'ਚ ਆਏ ਆ।
ਹਾਂ, ਆਪਣਾ ਪੰਜਾਬ ਹੈ।
ਆ ਪੰਜਾਬ ਦਾ ਹਲਕਾ ਏ। ਆਪਣੇ ਹਲਕੇ ਦੇ ਆ, ਅਸੀਂ ਹਲਕੇ 'ਚ ਆਪਣੀ ਜਾਣਾ ਨਹੀਂ।
ਹਾਂ ਜੀ ਹਾਂ। ਤੇ ਨਾ ਨਾ, ਕੋਈ ਡਰ ਨਹੀਂ, ਆਪਣਾ ਪੰਜਾਬ ਹੈ।
ਹੈਂ, ਇਹਦਾ ਤੇ ਕੋਈ ਡਰ ਨਹੀਂ। ਤੇ ਸਾਨੂੰ ਰੋਕਦਾ ਕਿਉਂ ਆ?
ਹਾਂ, ਉਹੀ ਤਾਂ ਗੱਲ ਆ ਵੀ ਆਪਣਾ ਰੋਕਦਾ ਕਿਉਂ ਆ, ਉਹੀ ਪੁੱਛਣਾ ਹੈ।
ਹਾਂ।
ਹੋਰ?
ਉਹ ਠੀਕ ਠਾਕ ਹੈ।
ਸਿਹਤ ਠੀਕ ਹੈ ਨਾ? 9 ਬਰ 9 ਹੈ।
ਹਾਂ, ਸਿਹਤ ਠੀਕ ਹੈ। ਹਾਂਜੀ।
ਤੇ ਹੋਰ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਦਾਸ, ਪੁੱਛੋ ਜੀ ਕੀ ਪੁੱਛਣਾ।
ਕਿਹੜੇ ਆਪਣਾ ਆਗੂ ਕਿਹੜੇ ਨੇ ਜੀ ਆਪਣੀ ਜਥੇਬੰਦੀ?
ਇੱਥੇ ਵਾਹਿਗੁਰੂ ਜੀ ਜਥੇਬੰਦੀ ਹੈਗੀ ਹੈ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਜ਼ੋਨ ਟਾਂਗਰਾ।
ਹਾਂਜੀ।
ਸਾਡਾ ਨਾਮ ਸਾਡਾ ਸੁਖਵਿੰਦਰ ਸਿੰਘ, ਵਾਹਿਗੁਰੂ ਕਰਕੇ ਜਾਣਦੇ ਨੇ।
ਅੱਛਾ ਜੀ।
ਹਾਂਜੀ।
ਤੇ ਇਹ ਧਰਨੇ ਦੇ ਵਿੱਚ ਪਹਿਲਾਂ ਇੱਧਰ ਗੋਲਾ ਬਰੂਦ ਵੀ ਚੱਲਿਆ, ਅੱਜ ਕਹਿੰਦੇ ਹਜੇ ਘੱਟ ਹੈ।
ਨਹੀਂ, ਅੱਜ ਚੱਲਿਆ ਹੀ ਨਹੀਂਗਾ।
ਹਾਂਜੀ।
ਅੱਜ ਘੱਟ ਨਹੀਂ, ਅੱਜ ਚੱਲਿਆ ਹੀ ਨਹੀਂਗਾ। ਦੇਖੋ, ਜਿੰਨੇ ਚਿਰ ਕੀ ਆਂਦਾ ਟੇਬਲ ਟਾਕ, ਜੋ ਸਾਡੇ ਜਿਹੜੇ ਹੈਗੇ ਨੇ ਆਗੂ ਨੇ, ਉਹ ਆਂਦੇ ਟੇਬਲ ਟਾਕ ਤੇ ਜੇ ਗੱਲ ਚੱਲ ਜਾਵੇ ਤੇ ਚੰਗੀ ਗੱਲ ਆ।
ਹਾਂਜੀ।
ਜਦੋਂ ਨਹੀਂ ਚੱਲਦੀ ਟੇਬਲ ਟਾਕ, ਨਹੀਂ ਲੱਗਦਾ ਵੀ ਗੱਲ ਕੋਈ ਬਣਦੀ ਹੈਗੀ, ਉਦੋਂ ਫਿਰ ਅਸੀਂ ਸੰਘਰਸ਼ ਦੇ ਰਾਹ ਤੇ ਪੈਂਦੇ, ਫਿਰ ਅਸੀਂ ਦੂਜੇ ਬੰਨੇ ਤੁਰਦੇ ਹੈਗੇ ਆ। ਅਗਰ ਅਸੀਂ ਦੂਜੇ ਬੰਨੇ ਤੁਰਦੇ ਨਹੀਂ, ਅਸੀਂ ਤੁਰ ਕੇ ਰਾਜੀ ਵੀ ਨਹੀਂ ਹੈਗੇ ਨਾ, ਸਾਰਿਆਂ ਨੂੰ ਡੱਕਦੇ ਵੀ ਨਹੀਂ, ਹਾਲੇ ਨਹੀਂ, ਹਾਲੇ ਨਹੀਂ, ਹਾਲੇ ਨਹੀਂ, ਹਾਲੇ ਨਹੀਂ। ਪਰ ਉਦੋਂ ਜਦੋਂ ਪ੍ਰੂਫ ਕਰਦੇ ਸਾਨੂੰ, ਉਦੋਂ ਚੜਾਉਂਦੇ ਨੇ ਨਗਦ, ਜਦੋਂ ਗੋਲਾ ਬਰੂਦ ਛੱਡਦੇ ਨੇ, ਉਹ ਜੇ ਚੜਾਉਂਦੇ ਨੇ ਫਿਰ ਸਾਡਾ ਫਿਰ ਅੱਕ ਕੇ ਫਿਰ ਇਹੀ ਵੀ ਫਿਰ ਨਗਦ ਅਗਲੇ ਕੋਈ ਨਾ ਕੋਈ ਐਕਸ਼ਨ ਤੇ ਰਿਐਕਸ਼ਨ ਤਾਂ ਹੋਣਾ ਹੀ ਹੋਣਾ ਕੋਈ ਨਾ ਕੋਈ ਫਿਰ ਨਗਦ।
ਪੰਜਾਬੀ ਖੁੱਲੇ ਹੌਸਲੇ ਵਾਸਤੇ ਜਾਣੇ ਜਾਂਦੇ ਨੇ ਤੇ ਇਹ ਜੇ ਇਹਨਾਂ ਨੂੰ ਕੋਈ ਛੇੜਦਾ ਫਿਰ ਇਹ ਬਖਸ਼ਦੇ ਵੀ ਨਹੀਂ ਹੈਗੇ।
ਦੇਖੋ, ਇਹੀ ਹੈਗੇ ਆ ਗੁਰੂ ਗੋਬਿੰਦ ਸਿੰਘ ਦੇ ਸਿੱਖ।
ਹਾਂਜੀ।
ਕਿਸੇ ਤੇ ਵਾਰ ਕਰਦੇ ਨਹੀਂ ਤੇ ਜੇ ਕਰਦਾ ਤਾਂ ਉਹਦਾ ਜਰਦੇ ਨਹੀਂ। ਸਭ ਤੋਂ ਵੱਡੀ ਗੱਲ ਅਸੀਂ ਪਹਿਲੀ ਛੇ ਕਰਦੇ ਨਹੀਂ, ਜੇ ਜਿਹੜਾ ਕਰਦਾ ਹੈ ਉਹਦਾ ਜਰਦੇ ਨਹੀਂਗੇ।
ਸਹਿੰਦੇ ਨਹੀਂ। ਪਹਿਲਾਂ ਆਪਾਂ ਵਾਰ ਕਰਦੇ ਨਹੀਂ ਤੇ ਦੂਜਾ ਸਹਿੰਦੇ ਨਹੀਂ।
ਵੰਗਾਰ ਨੂੰ ਸਾਡੀ ਕੌਮ ਨੇ ਕਦੀ ਛੱਡਿਆ ਹੀ ਨਹੀਂ ਹੈਗਾ ਨਾ, ਜਿਹੜਾ ਵੰਗਾਰਦਾ ਹੈਗਾ ਨਹੀਂ, ਉਹਨੂੰ ਨਹੀਂ ਛੱਡਦੇ ਅੱਗੇ। ਹਾਂ, ਪਿਆਰ ਨਾਲ ਸਾਨੂੰ ਕੋਈ ਖਾ ਲੇ, ਲੁੱਟ ਲੇ, ਜੋ ਮਰਜ਼ੀ ਕਰ ਲੇ, ਲੰਮੇ ਪਾ ਲੇ, ਪੈਣ ਨੂੰ ਤਿਆਰ ਨੇ ਪੰਜਾਬੀ। ਪਰ ਜਦੋਂ ਕੋਈ ਵੰਗਾਰ ਕੇ ਆਂਦਾ ਨਾ ਵੀ ਨਹੀਂ ਮੈਂ ਆਹ ਕੰਮ ਕਰਨਾ, ਉਹਦੀ ਵੰਗਾਰ ਹਮੇਸ਼ਾ ਭੰਨਦੇ ਹੀ ਭੰਨਦੇ ਆ। ਇਹ ਤੁਸੀਂ 13 ਮਹੀਨੇ ਅੱਗੇ ਮੋਰਚੇ 'ਚ ਬੈਠੇ ਵੇਖਿਆ ਲੱਗਦਾ, ਉੱਥੇ ਕੀ ਨਹੀਂ ਹੋਇਆ ਲੱਗਦਾ, ਕਿਹੜਾ ਟੈਗ ਨਹੀਂ ਲੱਗਾ ਸਾਡੇ ਤੇ ਲੱਗਦਾ।
ਹਾਂਜੀ।
ਜਿਹੜੀ ਕੌਮ ਨੇ ਦਰਿਆਵਾਂ ਦੇ ਬੰਨ ਬੰਨ ਦਿੱਤੇ ਆ, ਉਹਦੇ ਗਾੜੀ ਹੱਥ।
ਨਹੀਂ, ਕਿਹੜਾ ਕਿਹੜੇ ਕਿਹੜਾ ਟੈਗ ਨਹੀਂ ਲੱਗਾ? ਖਾਲਿਸਤਾਨੀ ਸਾਨੂੰ ਆਖਾ, ਵੱਖਵਾਦੀ ਸਾਨੂੰ ਆਖਾ, ਅੱਤਵਾਦੀ ਸਾਨੂੰ ਆਖਾ, ਪਾਕਿਸਤਾਨੀਆਂ ਇੱਥੋਂ ਤੱਕ, ਪਾਕਿਸਤਾਨੀਆਂ ਤੱਕ ਵੀ ਆਂਦੇ ਰਹੇ ਨਕਦ, ਪਰ ਉੱਥੇ ਡਟੇ ਰਹੇ, ਫਿਰ ਵੀ ਡਟੇ ਰਹੇ ਭਾਈ। ਆਖੇ ਜੋ ਮਰਜ਼ੀ ਟੈਗ ਲਾ ਦੋ, ਟੈਗ ਲਾਉਣਾ ਜਨਤਾ ਨੇ।
ਜਿਹਦੇ ਖਾਤਰ ਲੜਨ ਦੇ ਨਗਦ। ਇਹ ਸਰਕਾਰਾਂ ਕਰਦੀਆਂ ਨੇ, ਕਰ ਲੈਣ ਨਗਦ, ਪਰ ਸਰਕਾਰਾਂ 4 ਦਿਨ ਦੀਆਂ ਪ੍ਰਾਹੁਣੀਆਂ ਹੁੰਦੀਆਂ, ਉਹਨਾਂ 5 ਸਾਲ ਬਾਅਦ ਬਦਲਣੇ ਪੈਂਦੇ। ਅਸੀਂ ਇੱਥੇ ਕਿਸਾਨ ਹੈ, ਉਹਨੇ ਕਿਸਾਨ ਹੀ ਰਹਿਣਾ, ਉਹਦੇ ਪੁੱਤ ਨੇ ਵੀ ਕਿਸਾਨ ਹੀ ਰਹਿਣਾ। ਠੀਕ ਆ, ਪੜ੍ਹ ਲਿਖ ਜਾਊਗਾ, ਕਿਤੇ ਤਰੱਕੀ ਕਰ ਜਾਊਗਾ, ਵੱਖਰੀ ਗੱਲ ਹੈਗੀ ਆ, ਪਰ ਕਿਸਾਨ ਦਾ ਕਿਸਾਨ ਹੀ ਹੈ ਨਾ।
ਹਾਂਜੀ ਹਾਂਜੀ।
ਕਿੰਨੀ ਜਨਤਾ ਦਾ ਢਿੱਡ ਭਰਨ ਵਾਲਾ ਇਨਸਾਨ ਆ, ਪਰ ਅੱਜ ਉਹ ਸੜਕਾਂ ਤੇ ਬੈਠਾ, ਕਿਉਂ ਬੈਠਾ ਨਗਦ? ਕਿੰਨੇ ਪਾਇਆ?
ਇਹ ਆਪਾਂ ਨੂੰ ਆਪਣੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ।
ਨਹੀਂ ਨਹੀਂ, ਕਿੰਨੇ ਕਿੰਨੇ ਪਾਇਆ, ਕਿੰਨੇ ਪਾਇਆ ਨਗਦ? ਵੇਖੋ, ਉਦਾਂ ਤੇ ਮੋਦੀ ਸਰਕਾਰਾਂ ਦਾ ਇਹ ਚੰਗੇ ਦਿਨ, ਚੰਗੇ ਦਿਨ ਕਿਹਦੇ ਆਏ ਨੇ? ਚੰਗੇ ਦਿਨ ਸਾਲਿਓ ਤੁਹਾਡੇ ਆਏ ਨੇ ਨੱਕ ਦਾ ਵੀ ਜਿਹੜੇ ਤੁਸੀਂ ਕੁਰਸੀਆਂ ਰਹਿ ਗਏ ਮਾਨ 5 ਸਾਲ ਤੁਸੀਂ ਪਿਛਲੇ ਰਾਜ ਕੀਤਾ, ਚੰਗੇ ਦਿਨ ਕਿਸੇ ਦੇ ਨਹੀਂ ਆਏ ਹੈਗੇ। ਹੁਣ ਤੁਸੀਂ ਕਰਨ ਦੇ, ਹੁਣ ਤੁਹਾਡੇ ਚੰਗੇ ਦਿਨ ਤੇ ਤੁਹਾਡੇ, ਸਾਡੇ ਕਾਹਦੇ ਚੰਗੇ ਦਿਨ ਨੇ ਨਗਦ? ਜੇ ਸਾਡੇ ਚੰਗੇ ਦਿਨ ਹੁੰਦੇ, ਅਸੀਂ ਰਮਾਨ ਨਾਲ ਬਿਸਤਰਿਆਂ 'ਚ ਬੈਠੇ ਹੁੰਦੇ, ਇਸ ਵੇਲੇ ਘਰ ਬੈਠੇ ਹੁੰਦੇ, ਘਰ ਪਰਿਵਾਰਾਂ 'ਚ ਬੈਠੇ ਹੁੰਦੇ, ਰੋਟੀ ਖਾਂਦੇ, ਉਹਨਾਂ ਨਾਲ ਬਹਿੰਦੇ ਖਲੋਂਦੇ, ਕੋਈ ਗੱਲਬਾਤ ਕਰਦੇ। ਅਸੀਂ ਇੱਥੇ ਰਮਾਨ ਨਾਲ ਸੜਕਾਂ ਤੇ ਬੈਠੇ ਲੋਕਾਂ ਦੀਆਂ ਘੱਟਾ ਫੱਕਣ ਦੇ, ਸਾਨੂੰ ਕੋਈ ਸ਼ੌਕ ਹੈ ਇੱਥੇ ਘੱਟਾ ਫੱਕਣ ਦਾ ਨਗਦ? ਸਾਡੇ ਘਰਾਂ 'ਚ ਘਰ ਨਹੀਂ ਹੈਗਾ, ਬੈੱਡ ਨਹੀਂ ਹੈਗਾ, ਕੀ ਨਹੀਂ ਹੈਗਾ ਸਾਡੇ ਘਰਾਂ 'ਚ, ਪਰ ਅਸੀਂ ਬੈਠੇ ਹਾਂ ਉਹਨਾਂ ਵਾਸਤੇ ਨਗਦ ਵੀ ਜਿਹੜੇ ਉੱਤੇ ਮਰਨ ਦੇ ਖੇਤ 'ਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਰਦਾ ਹੈਗਾ, ਉਹ ਹੁਣ ਨਗਦ ਇਸ ਵੇਲੇ ਉਹਦੇ ਤੇ ਬਚਦਾ ਉਹਨੂੰ ਕੀ ਹੈਗਾ? ਕਰਜ਼ਾ ਹੀ। ਕਿਹੜਾ ਘਰ ਵੇਖ ਲਓ ਜਿਹਦੇ ਪੱਲੇ ਕਰਜ਼ਾ ਨਹੀਂ ਹੈਗਾ।
ਹਾਂਜੀ।
ਸਾਡਾ ਖਾਣਾ ਦਾਣਾ ਵੇਖ ਕੇ ਤੋਂ ਆਖ ਦਿੰਦੇ ਨੇ ਨਗਦ, ਇਹਨਾਂ ਦਾ ਪਹਿਨਣਾ ਵੇਖ ਲਓ, ਇਹਨਾਂ ਦਾ ਖਾਣਾ ਦਾਣਾ ਵੇਖ ਲਓ, ਪੰਜਾਬੀ ਖੁਸ਼ ਨੇ। ਸਾਡੇ ਦਿਲ ਜਿਹੜੇ ਉਹ ਖੁਸ਼ ਨੇ ਸਿਰਫ ਨਗਦ। ਬਾਕੀ ਤੇ ਸਾਡਾ ਵਾਲ ਵਾਲ ਕਰਜ਼ਾਈ ਹੈਗਾ ਨਗਦ, ਅਸੀਂ ਮੰਨਦੇ ਹਾਂ ਨਗਦ। ਟਰੈਕਟਰ ਲਈ ਨੇ ਉਹ ਕਰਜ਼ੇ, ਟਰਾਲੀ ਲਈ ਨੇ ਉਹ ਕਰਜ਼ੇ, ਕੋਈ ਸੰਦ ਲਈ ਨੇ ਉਹ ਕਰਜ਼ੇ ਤੇ ਲੈਂਦੇ ਨਗਦ। ਹਰ ਇੱਕ ਚੀਜ਼ ਦੇ ਕਰਜ਼ੇ ਤੇ ਲਈ ਹੈਗੀ ਨਗਦ। ਪਰ ਫਿਰ ਵੀ ਖੁਸ਼ ਆ ਵੀ ਇੰਨਾ ਕੁ ਕਰਦੇ ਸਾਰ ਵੀ ਖੁਸ਼ ਆ ਨਗਦ ਵੀ ਨਹੀਂ, ਫਿਰ ਵੀ ਸਹੀ ਹੈ, ਵਧੀਆ ਨਗਦ। ਪਰ ਸਾਡੀਆਂ ਜਿੰਸਾਂ ਦੇ ਮੁੱਲ ਤੇ ਸਾਨੂੰ ਦੇ ਦਿਓ ਨਗਦ।
ਇੱਕ ਹੋਰ ਵੀ ਹੈ ਜੀ, ਬਾਰਡਰ ਤੇ ਮਰਨ ਵਾਸਤੇ ਪੰਜਾਬੀ, ਬਾਰਡਰ ਤੇ ਮਰਨ ਵਾਸਤੇ ਸਿੱਖ ਪੁੱਤ।
ਹਾਂਜੀ ਹਾਂਜੀ ਹਾਂਜੀ। ਪੰਜਾਬੀ
ਜਦ ਸਿੱਖ ਪੁੱਤ ਆਪਣਾ ਉਹ ਮੰਗਦਾ ਹੈ ਵੀ ਸਾਨੂੰ ਉਹ ਪੱਖ ਦਓ, ਸਾਨੂੰ ਉਹ ਦਓ, ਵੀ ਸਾਡਾ ਭਾਈ ਬਣਦਾ ਹੱਕ ਦਓ, ਫੇਰ ਇਹ ਅੱਤਵਾਦੀ ਹੋ ਜਾਂਦੇ ਨੇ।
ਸਰਦਾਰ ਹੱਕ ਹੱਕ ਮੰਗਦਾ। ਵਾਰੂ ਜੀ, ਅੱਤਵਾਦੀ ਤੇ ਉਹਦੇ ਟੈਗ ਲਾਉਣਾ ਨੀ, ਜਿੱਥੇ ਮਰਜ਼ੀ ਆਪਾਂ ਲਾ ਦਈਏ ਨਾ, ਤੁਰੇ ਜਾਂਦੇ ਤੇ ਲਾ ਦਿਓ ਟੈਗ, ਲਾ ਦਿਓ ਜਿਹੜਾ ਮਰਜ਼ੀ ਲਾ ਦਿਓ ਤੁਸੀਂ, ਨਾ ਅੱਤਵਾਦੀ ਦਾ ਲਾ ਦਿਓ, ਵੱਖਵਾਦੀ ਦਾ ਲਾ ਦਿਓ, ਜੰਮੂ ਕਸ਼ਮੀਰ ਵਾਲੇ ਦਾ ਲਾ ਦਿਓ, ਕਿਸੇ ਦਾ ਲਾ ਦਿਓ ਨਗਦ। ਉਹ ਕਰਦੇ ਆ ਤੇ ਕੁਛ ਨਹੀਂ ਉਹਨਾਂ ਦਾ। ਇਹ ਪੰਜਾਬੀਆਂ ਦੀ ਕਹਾਵਤ ਹੈ, ਆਪਣੀਆਂ ਨਗਦਾ ਵੀ ਹੱਥ 'ਚ, ਦੂਜਿਆਂ ਦੀਆਂ ਕੱਛ 'ਚ। ਉਹਨਾਂ ਨੇ ਆਪਣੀਆਂ ਤੇ ਲੁਕਾਈਆਂ ਕੱਛ ਦੇ ਵਿੱਚ, ਸਾਡੀਆਂ ਉਹਨਾਂ ਦੀਆਂ ਹੱਥ ਦੇ ਵਿੱਚ ਹੀ ਹੁੰਦੀਆਂ ਵੀ ਜੋ ਮਰਜ਼ੀ ਟੈਗ ਲਾ ਦਿਓ ਤੁਹਾਡੇ ਦੇ ਨਾਲ। ਤੁਰੇ ਤੁਰੇ ਤੇ ਜਾਂਦੇ ਨਹੀਂ, ਸਰਦਾਰ ਨੇ ਪੱਗ ਚੰਗੀ ਬੱਧੀ ਆ ਨਗਦ, ਦਾੜਾ ਖੁੱਲਾ ਛੱਡਿਆ ਤੇ ਅੱਤਵਾਦੀ ਜਾਣ ਡਿਆ ਨਗਦ। ਤੇ ਜਦੋਂ ਮਰਨ ਦਾ ਵੇਲਾ ਸਾਲਿਓ ਰਾਖੀਆਂ ਤੁਹਾਡੇ ਅੱਤਵਾਦੀ ਉਹ ਕਰਨ ਡੇ ਨਗਦ, ਸਰਦਾਰ ਹੀ ਕਰਨ ਡੇ ਨੇ।
ਜਿਵੇਂ ਕੱਲ ਵੀ ਗੋਲਾਬਾਰੀ ਚੱਲੀ ਹੈ, ਪਰਸੋਂ ਵੀ ਚੱਲੀ ਹੈ, ਕੋਈ ਲੱਗਦਾ ਸੀ ਵੀ ਪੰਜਾਬ ਹੈ? ਜਿਵੇਂ ਪਾਕਿਸਤਾਨ ਦੇ ਬਾਰਡਰ ਤੇ ਆਪਾਂ ਹੁੰਨੇ ਆ।
ਵਾਹਿਗੁਰੂ ਜੀ, ਵੇਖੋ ਅਸੀਂ ਵੇਖੋ ਅੰਮ੍ਰਿਤਸਰ ਜ਼ਿਲ੍ਹੇ ਤੋਂ ਆਏ ਹਾਂ ਨਗਦ, ਬਾਰਡਰ ਤੇ ਰਹਿੰਦੇ ਹਾਂ, ਬਾਰਡਰ ਜ਼ਿਲ੍ਹਾ ਸਾਡਾ ਨਗਦ। ਉਹ ਤੇ ਹੁਣ ਲੜਾਈ ਲੱਗੇ ਨਗਦ, ਹੁਣ ਲੜਾਈ ਲੱਗੇ, ਕੋਈ ਸਾਥ ਨਹੀਂ ਦੇਗਾ ਫੌਜ ਦਾ।
ਤੁਹਾਨੂੰ ਵਾਅਦੇ ਨਾਲ ਕਹਿ ਦੇਣੇ ਹੈ ਤੇ ਹੁਣ ਬੈਠੇ ਤਾਂ ਪਿੰਡਾਂ ਵਾਲੇ ਹੀ ਆ ਨਾ ਇੱਥੇ।
ਹਾਂਜੀ ਹਾਂ।
ਕੋਈ ਸ਼ਹਿਰੀਆ ਤਾਂ ਨਹੀਂ ਬੈਠਾ, ਕੋਈ ਬੀਜੇਪੀ ਵਾਲਾ, ਕੋਈ ਆਰਐਸ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਪਰ ਇਸ ਵੇਲੇ ਉਹਨਾਂ ਦੇ ਜ਼ਰੂਰ ਖਿਲਾਫ ਹੈਗੇ ਵੀ ਉਹਨਾਂ ਦਾ ਤਾਂ ਕੋਈ ਨਹੀਂ ਬੈਠਾ ਹੈਗਾ। ਬੈਠੇ ਤਾਂ ਅਸੀਂ ਆ ਉੱਥੇ ਵੀ, ਫਿਰ ਵੀ ਬੈਠਾ ਤਾਂ ਪਿੰਡ ਹੀ ਬੈਠੇ ਨੇ ਕਿ ਸ਼ਹਿਰੀ ਕਿਹੜੇ ਵਾਹੀ ਕਰਨ ਦੇ।
ਹਾਂਜੀ ਹਾਂ।
ਵੇਖੋ, ਜੇ ਕਿਸਾਨੀ ਮਰਦੀ ਆ ਤਾਂ ਸਾਰੀ ਇਨਸਾਨੀ ਮਰਦੀ ਹੈਗੀ ਆ, ਇਨਸਾਨੀਅਤ ਸਾਰੀ ਮਰਦੀ ਹੈਗੀ ਆ। ਕਿਸਾਨ ਦੇ ਸਿਰ ਤੇ ਸਾਰੀ ਗੱਡੀ ਆ। ਜੇ ਬਾਜ਼ਾਰ ਚੱਲਦਾ ਕਿਸਾਨ ਦੇ ਸਿਰ ਤੇ। ਸਰਦਾਰ ਜੀ, ਪਿੱਛੇ ਤੁਸੀਂ ਕਰੋਨਾ 'ਚ ਵੇਖ ਹੀ ਲਿਆ ਕਰਨਾ ਕਿੱਦਾਂ 3 ਮਹੀਨੇ ਦੁਕਾਨਦਾਰ ਐਂ ਕਰਕੇ ਕੱਛਾਂ 'ਚ ਬਾਹਾਂ ਦੇ ਕੇ ਬੈਠੇ ਰਹੇ ਸੀਗੇ। ਕਿਉਂ ਬੈਠੇ ਰਹੇ ਸੀਗੇ? ਹੁਣ ਭੈਣੇ ਸਾਡੇ ਪੱਲੇ ਪੈਸਾ, ਉੱਥੇ ਜਾਵਾਂਗੇ, ਬਾਜ਼ਾਰ ਜਾਵਾਂਗੇ। ਜੇ ਸਾਡੇ ਪੱਲੇ ਕੱਖ ਨਹੀਂ ਪਿਆ ਤਾਂ ਬਾਜ਼ਾਰ ਤੇ ਕੀ ਸਵਾਹ ਲੈਣ ਜਾਣਾ, ਕੀ ਲੈਣ ਜਾਣਾ? ਉਹ ਆਂਦੇ ਭਾਈ ਇਹਦੇ ਤਾਂ ਜਿੱਦਾਂ ਇਹ ਤੁਸੀਂ ਨਹੀਂ ਮਰਦੇ ਕਿ ਨਾਲ ਅਸੀਂ ਵੀ ਮਰਦੇ ਹਾਂ। ਉਹ ਮੈਂ ਅਸੀਂ ਤੇ ਜੇ ਮਰਦੇ ਆ, ਮਰਦਿਆਂ ਵੀ 6 ਮਹੀਨੇ ਕੱਢ ਜਾਣੇ ਜੇ, ਪਰ ਤੁਸੀਂ ਉਦੋਂ ਹੀ ਮਰ ਜਾਣਾ ਜਿੱਦਣ ਅਸੀਂ ਨੱਕ ਦਾ ਐਲਾਨ ਕਰ ਦੇਣਾ। ਤੁਸੀਂ ਉਦੋਂ ਹੀ ਮਰ ਜਾਣਾ ਹੈਗਾ ਵੀ ਸਾਡਾ ਕੀ ਬਣੂ ਹੁਣ ਨੱਕ ਦਾ।
ਜੇ ਆਪਣੀਆਂ ਜ਼ਮੀਨਾਂ ਹੀ ਨਾ ਰਹੀਆਂ ਜੀ, ਫਿਰ ਤਾਂ ਕੁਝ ਵੀ ਨਹੀਂ ਰਹਿਣਾ।
ਸੋ ਵੇਖੋ ਜੀ, ਲੜਨ ਕਾਹਦੇ ਵਾਸਤੇ ਡੇ ਆ? ਆਪਣੀਆਂ ਨਸਲਾਂ ਵਾਸਤੇ ਲੜਨ ਡੇ। ਅਸੀਂ ਤਾਂ ਖਾ ਭੋਗ ਲਈਏ, ਜੋ ਕੁਝ ਹੋ ਗਿਆ ਠੀਕ ਹੈ, ਵਧੀਆ ਚੱਲ ਗਿਆ ਸਾਡਾ ਕੰਮ। ਉਹ ਲੜਨ ਤੇ ਡੇ ਆਉਣ ਵਾਲੀਆਂ ਆਪਣੀਆਂ ਨਸਲਾਂ ਵਾਸਤੇ ਵੀ ਉਹ ਤਾਂ ਕੋਈ ਜੇ ਕੋਈ 2 ਕਿੱਲੇ ਹੈਗੇ ਜਾਂ 4 ਕਿੱਲੇ ਹੈਗੇ ਕਿ ਕੋਈ ਚੱਲ ਰਹਿ ਜਾਣ, ਉਹ ਹੀ ਰਹਿ ਜਾਣ, ਤੇ ਇਹਨੇ ਰਹਿਣ ਦੇਣੇ ਨੇ। ਜੋ ਆਪਾਂ ਜਿੰਨੇ ਹਾਈਵੇ ਕੱਢਣ ਡੇ ਨੇ ਨਗਦ, ਇਹ ਸਾਡੇ ਵਾਸਤੇ ਕੱਢਣ ਦੇ?
ਹਾਂ।
ਸਾਡਾ ਫਾਇਦਾ, ਸਾਨੂੰ ਕੀ ਫਾਇਦਾ? ਸਾਨੂੰ ਤਾਂ ਉਹਦੇ ਚੜ੍ਹਨ ਦਾ ਹੁਕਮ ਨਹੀਂ ਹੈਗਾ। 14 14 ਫੁੱਟ ਉੱਚੇ ਹਾਈਵੇ ਨਿਕਲਣ ਡੇ ਨੇ ਨਗਦ, ਅਸੀਂ ਤਾਂ ਉਹਤੇ ਚੜ੍ਹ ਨਹੀਂ ਸਕਦੇ ਹੈਗੇ। ਜੇ ਤੁਸੀਂ ਉਹ ਸਾਡੀ ਬਰਬਾਦੀ ਦਾ ਕਾਰਨ ਆ, ਅਸਲੀ ਬਰਬਾਦੀ ਦਾ ਕਾਰਨ ਸਾਡਾ ਉਹ ਆ।
ਹੂੰ।
ਹੁਣ ਜਦੋਂ ਵੇਖੋ ਜਿਸ ਥਾਂ ਤੋਂ ਉਹਦੀ ਲੰਘ ਗਿਆ ਨਗਦਾ, ਸਾਡਾ ਤਾਂ ਇੱਧਰੋਂ ਪਹਾੜ ਤੋਂ ਐ ਨੂੰ ਜਾਂਦੇ ਹੈਗੇ ਤੇ ਪਾਣੀ ਵੀ ਪਹਾੜਾਂ ਤੋਂ ਐ ਨੂੰ ਠਾਹ ਨੂੰ ਜਾਣਾ ਹੈਗਾ, ਤੇ ਜਿੱਥੇ ਰੋਕ ਲੱਗ ਗਈ ਉਹ ਏਰੀਆ ਖਤਮ ਨਗਦ। ਕੱਟ ਉਹਨਾਂ ਨੇ ਰੱਖਿਆ ਕੋਈ ਨਹੀਂ। ਜੇ ਅਸੀਂ ਉਹਨਾਂ ਨੇ ਵੀ ਜੇ ਬਣਾਓ ਜੀ ਸਦਕੇ ਬਣਾਓ ਨਗਦ, ਬਣਾਓ ਜੀ ਸਦਕੇ ਬਣਾਓ, ਉਹਨੂੰ ਪਿੱਲਰਾਂ ਤੇ ਬਣਾਓ ਭੈਣ, ਥੱਲੋਂ ਦੀ ਫਲੋ ਤੇ ਚੱਲਦਾ ਰਹੇ, ਪਾਣੀ ਦਾ ਫਲੋ ਤੇ ਚੱਲਦਾ ਰਹੇ ਨਾਲ। ਪਰ ਨਹੀਂ ਨਕਦੋ ਮਰਜ਼ੀ ਉਹਨਾਂ ਦੀ ਨਕਦ, ਸਰਕਾਰਾਂ ਉਹਨਾਂ ਦੀ ਮਰਜ਼ੀ, ਹਕੂਮਤਾਂ ਉਹਨਾਂ ਦੀ ਨੇ, ਜਿੰਨਾ ਵਾਸਤੇ ਬਣਾਉਣ ਦੇ, ਸਾਡੇ ਵਾਸਤੇ ਥੋੜੀ ਬਣਾਉਣ ਦੇ। ਤੁਸੀਂ ਅੱਜ ਵੇਖ ਲਓ, ਜੇ ਕਿਤੇ ਬੀਜੇਪੀ ਫੇਰ ਜਿੱਤ ਗਈ, ਆਉਂਦੇ 24 ਨੂੰ ਜਿੱਤ ਗਈ, ਹੁਣ ਨਕਦ ਜਿੱਤ ਗਈ, ਇਹ ਤੁਹਾਡਾ ਜਿਹੜਾ ਬਾਰਡਰ ਉਦੋਂ ਹੀ ਖੁੱਲ ਜਾਣਾ ਪਾਕਿਸਤਾਨ ਵਾਲਾ। ਇਹ ਕਿੰਨਾ ਵਾਸਤੇ ਡੇ ਕਰਨ? ਜਿੰਨਾ ਵਾਸਤੇ ਡੇ। ਕਿੱਥੋਂ ਅੱਜ ਤੁਸੀਂ ਹੁਣ ਜਿਹੜਾ ਵਪਾਰ ਚੱਲ ਰਿਹਾ ਸਾਰਾ ਅਡਾਨੀਆਂ ਅੰਬਾਨੀਆਂ ਦੇ ਬੰਦਰਗਾਹਾਂ ਤੇ ਚੱਲ ਰਿਹਾ ਨਾ। ਉਹਨਾਂ ਦਾ ਬੰਦਰਗਾਹ ਇੱਥੋਂ ਬੰਗਲੌਰ ਜਾਂਦਾ, ਜਿੱਥੇ ਗੁਜਰਾਤ ਜਾਂਦਾ, ਕਿਹੜੀ ਵੀ ਕਾਂਢਲਾ ਬੰਦਰਗਾਹ ਤੇ ਆਮ ਜਾਂਦੇ ਨੇ ਨਕਦਾ ਵੀ ਤੇ ਜੋ ਵੀ ਇੱਥੋਂ ਮਾਲ ਅੰਮ੍ਰਿਤਸਰੋਂ ਖਰੀਦ ਕੇ ਜੋ ਵੀ ਪੰਜਾਬ ਦਾ ਮਾਲ ਉੱਥੇ ਜਾਂਦਾ, ਤੇ ਉੱਥੋਂ ਹੋ ਕੇ ਵਾਇਆ ਫਿਰ ਅਫਗਾਨਿਸਤਾਨ ਹੋ ਗਿਆ, ਫਿਰ ਪਾਕਿਸਤਾਨ ਆਉਂਦਾ ਹੈਗਾ। ਉਹਨਾਂ ਨੂੰ ਤਾਂ 40 ਕਿਲੋਮੀਟਰ ਪਾਕਿਸਤਾਨ ਹੈ ਨਗਦ, ਐਂ ਦੀ ਜਾਣਗੇ, ਉਹਦੀ ਮਾਂ 6000 ਕਿਲੋਮੀਟਰ ਛੱਡ ਕੇ ਥੋੜੀ ਜਾਣਗੇ ਕਿੰਨਾ ਕੁ। ਉਹਨਾਂ ਨੇ ਉਹਨਾਂ ਵਾਸਤੇ ਇਹ ਸਭ ਕੁਝ ਕਰਨ ਦੇ, ਸਾਡੇ ਵਾਸਤੇ ਕੋਈ ਨਹੀਂ ਕਰਨ ਦੇ ਕਿੰਨਾ ਕੁ ਦਾ। ਵੀ ਜੇ ਆਖਣ ਵੀ ਨਹੀਂ ਵਿਕਾਸ, ਕਾਹਦਾ ਵਿਕਾਸ? ਸਾਡਾ ਤਾਂ ਵਿਨਾਸ਼ ਹੈ ਨਗਦ।
ਸੜਕਾਂ ਪੰਜਾਬ ਦੀਆਂ ਉਹ ਕਰਨੇ ਆ, ਜ਼ਮੀਨ ਪੰਜਾਬ ਦੀ ਆ, ਸੜਕਾਂ ਪੰਜਾਬ ਦੀ ਆ, ਧਰਤੀ ਤੇ ਵਿਛਾ ਕੇ ਫਾਇਦਾ ਲੋਕਾਂ ਨੂੰ ਹੋਣਾ, ਹੋਰ ਸੂਬਿਆਂ ਨੂੰ ਹੋਣਾ ਹੈ।
ਜ਼ਮੀਨ ਪੰਜਾਬ ਦੀ। ਨਹੀਂ, ਫਾਇਦਾ ਸਾਨੂੰ ਕੋਈ ਨਹੀਂ, ਫਾਇਦਾ ਕਾਰਪੋਰੇਟ ਘਰਾਣਿਆਂ ਨੂੰ ਹੋਣਾ।
ਹਾਂ, ਹੋਰ।
ਹਾਂਜੀ ਹਾਂ,
ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਹੋਣਾ, ਦੋ ਚੋਂ ਬੰਦਿਆਂ ਨੂੰ ਸਿਰਫ ਇਹਦਾ ਫਾਇਦਾ ਹੋਣਾ, ਸਾਨੂੰ ਕਾਹਦਾ ਇਹਦਾ ਫਾਇਦਾ? ਸਾਨੂੰ ਸਾਡੇ ਬਾਅਦ ਸਾਡੇ ਥੱਲੇ ਉਹਦੀ ਧਰਤੀ ਨਿਕਲਣ ਡਈ ਆ। ਸਾਡੇ ਕੋਲ ਜੇ ਕਦੇ 2 ਕਿੱਲੇ ਜਾਂ 3 ਕਿੱਲੇ ਪੈਲੀ ਹੈਗੀ, ਕਿੱਲਾ ਉੱਧਰ ਹੈਗਾ, ਕਿੱਲਾ ਉੱਧਰ, ਵਿੱਚ ਕਿੱਲੇ ਉਹਦੇ ਨਿਕਲ ਗਈ, ਸਾਡਾ ਤਾਂ ਉਹ ਵੀ ਗਿਆ ਤੇ ਇਹ ਵੀ ਗਿਆ। ਜਿਹੜਾ ਉਹਦੇ ਥੱਲੇ ਆ ਗਿਆ ਉਹ ਤਾਂ ਗਿਆ ਹੀ ਗਿਆ ਹੈਗਾ, ਤੇ ਜਿਹੜਾ ਉੱਧਰ ਰਹੇਗਾ ਜਾਂ ਉੱਧਰ ਰਹੇਗਾ, ਨਾ ਉੱਧਰ ਜਾਣ ਜੋਗਾ ਨਾ ਉੱਧਰ ਜਾਣ ਜੋਗਾ, ਕਿਸੇ ਬੰਨੇ ਜੋਗਾ ਵੀ ਰਹਿੰਦਾ ਹੈਗਾ।
ਬਿਲਕੁਲ ਜੀ। ਤੇ ਹੁਣ ਜਿਹੜਾ ਮਤਲਬ ਕਿ ਜਿਹਦੇ ਕੋਲ 2 ਕਿੱਲੇ ਨੇ, ਜੇ ਉਹ ਹੁਣ ਵੇਚ ਦੂ ਤਾਂ ਫਿਰ ਅੱਗੇ ਕੀ ਕਰੂਗਾ, ਇਹ ਵੀ ਦੇਖਣੇ ਯੋਗ ਹੈ।
ਵੇਖੋ ਜੀ, ਜੇ ਤੁਸੀਂ ਨਗਦ ਨਾ ਇੱਥੇ ਤਾਂ ਚਲੋ ਵੱਖਰੀ ਗੱਲ ਹੈ, ਸਾਨੂੰ ਹਾਲੇ ਨਹੀਂ ਪਤਾ ਇੱਧਰ ਦੇ ਜ਼ਿਲ੍ਹੇ ਦਾ। ਅੰਮ੍ਰਿਤਸਰ ਜ਼ਿਲ੍ਹੇ 'ਚ ਜਾ ਕੇ ਵੇਖ ਲਓ, ਤੁਹਾਡੇ ਕੋਲ ਏਡੇ ਏਡੇ ਤਗੜੇ ਸਾਈਲੋ ਬਣਦੇ ਨੇ ਇਹਨਾਂ ਦੇ, ਕਾਰਪੋਰੇਟ ਘਰਾਂ ਦੇ ਏਡੇ ਏਡੇ ਤਗੜੇ ਸਾਈਲੋ ਬਣਦੇ ਨੇ। 15-15 ਮੰਡੀਆਂ ਦਾ ਮਾਲ ਇੱਕ ਇੱਕ ਸਾਈਲੋ ਦੇ ਵਿੱਚ ਲੱਗ ਸਕਦਾ, 15-15 ਮੰਡੀਆਂ ਦਾ ਮਾਲ। ਇਹ ਤੁਸੀਂ 15 ਮੰਡੀਆਂ ਕਿੱਦਾਂ ਬਣਦੀਆਂ? 6-7 ਪਿੰਡਾਂ ਦੀ ਇੱਕ ਮੰਡੀ ਸਿੱਧੇ ਹੁੰਦੀ ਹੈ ਸਿਰਫ, ਨਾਲ 6-7 ਪਿੰਡ, ਕਈਆਂ 'ਚ 10 ਪਿੰਡ ਵੀ ਲੱਗਦੇ ਉਹ ਮੰਡੀ ਨੂੰ, ਵੀ 10 ਕੁ ਪਿੰਡ ਨੂੰ ਹੈਗਾ। ਨਹੀਂ ਤੇ ਸਿੱਧਾ ਉਹਨਾਂ ਮੰਡੀਆਂ ਦਾ ਮਾਲ ਜਿਹੜਾ ਇੱਕ ਸਾਈਲੋ ਦੇ ਵਿੱਚ ਲੱਗਣ ਡਿਆ, ਉਹ ਕਿੰਨਾ ਦਾ ਲੱਗਣ ਡਿਆ ਹੈਗਾ? ਤਗੜੇ ਲੋਕਾਂ ਨੇ ਕੀਤਾ। ਜ਼ਿਮੀਂਦਾਰ ਤੇ ਵੇਚਣ ਜਾਂਦਾ, ਉਹ ਸਵੇਰੇ ਜਾਂਦਾ, ਸ਼ਾਮ ਨੂੰ ਆਉਂਦਾ, ਭੈਣੋ ਲੈ ਲਓ। ਉਹ ਵੇਚਣ ਥੋੜ੍ਹੀ ਜਾਂਦਾ, ਉਹ ਸੁੱਟਣ ਜਾਂਦਾ। ਆਖੜੀ ਦੇ ਪੰਜਾਬੀ ਨਾਂ ਦਾ ਸੁੱਟ ਆਏ ਆ, ਝੋਨਾ ਸੁੱਟ ਆਏ ਆ, ਕਣਕ ਸੁੱਟ ਆਏ, ਵਾਕਈ ਸੁੱਟ ਕੇ ਹੀ ਆਉਂਦੇ, ਮੁੱਲ ਤੇ ਭੈਣ ਫੇਰ ਵਪਾਰੀਆਂ ਨੇ ਲਾਉਣਾ ਉਹਦਾ ਨਗਦ।
ਹਾਂਜੀ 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 ਹਾਂਜੀ। ਇੱਕ ਹੋਰ ਵੀ ਹੈ ਜੀ, ਕਿਸਾਨੀ ਦੇ ਮਗਰ ਇਹ ਤਾਂ ਪਏ ਨੇ, ਜਦੋਂ ਕਰੋਨਾ ਹੋਇਆ ਸੀ ਤਾਂ ਸਿਰਫ ਕਿਸਾਨੀ ਹੀ ਜਿਉਂਦੀ ਸੀ, ਬਾਕੀ ਸਾਰੇ ਵਪਾਰ ਖੜ ਗਏ ਸੀ।
ਵੇਖੋ ਜੀਡੀਪੀ ਜਿਹੜੀ ਸੀਗੀ ਨਗਦ, ਉਦੋਂ ਵੇਖ ਲਓ ਕਿ ਬਾਕੀ ਜਿੰਨੇ ਵੀ ਇੰਡਸਟਰੀ ਹੈਗੀ, ਦੂਜਾ ਤੀਜਾ ਹੈਗਾ, ਸਭ ਦੀ ਡਾਊਨ ਆਏਗੀ।
ਇਹਨਾਂ ਹਾਂਜੀ ਹਾਂ,
ਇੱਕ ਕਿਸਾਨੀ ਹੀ ਜਿਹਦੀ ਸਥਿਰ ਰਹੀ, ਉਹ ਕਰੋਨਾ ਦੇ ਵਿੱਚ ਵੀ ਸਥਿਰ ਰਹੀ।
ਇਹਨਾਂ ਨੇ ਇਹ ਸੋਚਿਆ ਕਿ ਕਿਸਾਨੀ ਨੂੰ ਚੱਕ ਲਓ, ਅਸੀਂ ਮਤਲਬ ਕਿਸਾਨੀ ਦੇ ਸਿਰ ਤੇ ਹੀ ਮਤਲਬ ਆਪਣਾ ਵਪਾਰ ਚਲਾ ਲਾਂਗੇ, ਕਿਉਂਕਿ ਕਿਸਾਨੀ ਹੀ ਜਿਉਂਦੀ ਸੀ, ਬਾਕੀ ਸਾਰੇ ਵਪਾਰ ਠੱਪ ਹੋ ਗਏ ਸੀ।
ਨਹੀਂ ਹੁਣ ਹੁਣ ਸਿਰਫ ਤੇ ਸਿਰਫ ਇੱਕੋ ਇਹਨਾਂ ਕੋਲ ਹੈਗਾ, ਬਾਕੀ ਇਹਨਾਂ ਇੰਡਸਟਰੀ ਸਾਰੀ ਵੇਖ ਲਈ ਆ, ਕਿਸੇ 'ਚ ਕੋਈ ਮੁਨਾਫਾ ਨਹੀਂ ਰਹਿ ਗਿਆ, ਕੋਈ ਮੁਨਾਫਾ ਨਹੀਂ ਕਿਸੇ 'ਚ ਰਹਿ ਗਿਆ ਹੈਗਾ।
ਸਾਰੇ ਪਾਸੇ ਘਾਟਾ ਪੈ ਜਾਂਦਾ।
ਹੁਣ ਸਿਰਫ ਤੇ ਸਿਰਫ ਇੱਕ ਮੁਨਾਫਾ ਰਹਿ ਗਿਆ ਇਹਨਾਂ ਨੂੰ ਕਿਸਾਨੀ ਦੇ ਵਿੱਚ ਰਹਿ ਗਿਆ, ਉਹਨੂੰ ਇਹ ਮਾਰਨਾ ਚਾਹੁੰਦੇ ਨੇ। ਹੁਣ ਅੱਜ ਮਾਰਨ, ਕੱਲ੍ਹ ਮਾਰਨ, ਜੇ ਸਾਡੇ ਲੋਕ ਉੱਠਦੇ ਨੇ, ਕਿਸਾਨ ਉੱਠਦੇ ਨੇ, ਫਿਰ ਤੇ ਨਹੀਂ ਕਿ ਮਰਦੇ, ਫਿਰ ਤੇ ਨਹੀਂ ਕਿ ਮਰਦੇ। ਜੇ ਨਹੀਂ ਉੱਠਦੇ ਹੈਗੇ ਨਗਦ, ਜੇ ਇਦਾਂ ਦੇ ਵਾਰ ਕਰੀ ਗਏ ਸਾਡੇ ਤੇ, ਤੇ ਫਿਰ ਆਪੇ ਨਗਦ ਅੱਜ ਨਾ ਮਰੇ, ਕੱਲ੍ਹ ਨਹੀਂ, ਪਰਸੋਂ ਨਹੀਂ, ਹੋਰ 2 ਸਾਲ ਸਾਹ ਲੈਂਦੇ ਲੈਂਦੇ ਕੱਢ ਜਾਂਗੇ, ਇਹ ਤੋਂ ਵੱਧ ਨਹੀਂ ਕੱਢਦੇ ਮੁੜ ਕੇ। ਪਰ ਨਹੀਂ, ਇਹੀ ਨੱਕ ਦਾ ਧਈਆ ਕਰਕੇ ਤੁਰੇ, ਮੰਜੇ ਖੜੇ ਕਰਕੇ ਤੁਰੇ ਆ ਘਰੋਂ। ਜੀਂਦੇ ਰਹੇ ਤਾਂ ਆ ਕੇ ਡਾਲਾਂਗੇ, ਨਹੀਂ ਤੇ ਵਿਸ਼ਾਲ ਆਪਣਾ ਵਿਛਾ ਲਿਓ ਤੁਸੀਂ ਨਗਦ ਭਾਈ।
ਵਿੱਚ ਆਪਣੇ ਕਿਸਾਨ ਵੀ ਜੀ ਉਹ ਨੇ ਨਾ ਜਿਹੜੇ ਮੰਨ ਲਓ ਮੰਡੀਆਂ ਦੇ ਵਿੱਚ ਜਾਣ ਤੋਂ ਵੀ ਸਾਈਲੋ ਦੇ ਵਿੱਚ ਸਿੱਟਿਆ ਉਹ ਭਾਈ ਵੀ ਆਪਣਾ ਛੇਤੀ ਵਿਹਲਾ ਹੋ ਜਾਂਗੇ, ਉਹ ਆਪਣੇ ਲਈ ਖਤਰਾ ਹੈ।
ਬਾਹਰ ਜੀ ਵੇਖੋ, ਉਹ ਇਹਨਾਂ ਤੇ ਖਰੀਦੇ ਬੰਦੇ ਨੇ, ਕੁਝ ਚੰਦ ਬੰਦੇ ਇਹਨਾਂ ਤੇ ਖਰੀਦੇ।
ਹਾਂਜੀ।
ਹੁਣ ਸਰਕਾਰਾਂ ਦੇ ਹੱਥ ਲੰਮੇ ਹੁੰਦੇ ਆ, ਜ਼ਿਮੀਂਦਾਰ ਕੀ ਕਰ ਲੂਗਾ? ਆਪਾਂ ਕੋਈ ਖਰੀਦ ਨਹੀਂ ਨਾ ਕੋਈ ਸਕਦੇ ਨਾ। ਇਹ ਹੁਣ ਜਿਹੜੇ ਬੰਦੇ ਉਹ ਨੇ ਉੱਥੇ ਉਹ ਜਾਂਦੇ ਨੇ ਵੀ ਜਿਹੜੇ ਇਹਨਾਂ ਦੇ ਖਰੀਦੇ ਬੰਦੇ, ਪਿੱਠੂ ਇਹਨਾਂ ਬੰਦੇ, ਜਾਓ ਯਾਰ ਉੱਥੇ ਜਾਓ, ਸੁੱਟ ਆਉਣੀ ਭੈਣੀ ਇੰਨਾ ਤੁਹਾਨੂੰ ਜੇ 1 ਸਾਲ ਤੋਂ ਖਰੀਦ ਲੈਣਗੇ ਤੁਹਾਡੇ ਕੋਲ, 2 ਸਾਲ ਵੀ ਖਰੀਦ ਲੈਣਗੇ, 100 ਰੁਪਈਆ ਮੰਡੀ ਨੂੰ ਵੱਧ ਦੇ ਕੇ ਖਰੀਦ ਲੈਣਗੇ, 2 ਸਾਲ ਵੱਧ ਮੰਡੀ 'ਚ ਖਰੀਦ ਲੈਣ, ਤੀਸਰੇ ਸਾਲ ਆਂਗੇ ਭਾਈ ਇੰਨੇ ਹੀ ਮਿਲਣੇ, ਲੈਣੇ ਹੀ ਲੈ। ਜਦੋਂ ਸਰਕਾਰੀ ਮੰਡੀ ਬੰਦ ਹੋ ਗਈ, ਰਹਿ ਗਈ ਪ੍ਰਾਈਵੇਟ ਮੰਡੀ, ਉਹਨੇ ਆਣਾ ਭਾਈ ਆ ਸਰਕਾਰੀ ਮੰਡੀ 'ਚ ਮੈਂ ਜਾ ਨਹੀਂ ਸਕਦਾ, ਪ੍ਰਾਈਵੇਟ ਮੰਡੀ ਲੈਂਦੀ ਨਹੀਂ ਹੈਗੀ ਤੇ ਤੂੰ ਜਾਏਂਗਾ ਕਿੱਥੇ ਨਗਦ? ਜਾਏਂਗਾ ਕਿਤੇ, ਮਰੇਂਗਾ ਹੀ ਫਿਰ ਨਗਦ।
ਮਜਬੂਰੀ ਨੂੰ ਦੇਣੀ ਪੈਣੀ ਹੈ।
ਮਜਬੂਰੀ ਨੂੰ ਫਿਰ ਉਹ ਮਾਰ ਫੇਰ ਸੁੱਟ ਕੇ ਆਉਣੀ ਉਹਨੇ ਨਗਦ। ਵੀ ਹੁਣ ਜੇ ਉਹਤੇ ਮੇਰਾ 2100 ਰੁਪਈਆ ਕਣਕ ਦਾ ਰੇਟ ਹੈਗਾ, ਚਲੋ ਲਾ ਲਓ ਤੁਸੀਂ ਨਾਂ ਦਾ, ਹੁਣ ਉਹ ਜੇ 2200 ਵੀ ਤੁਹਾਨੂੰ, 2300 ਵੀ ਦੇਣਗੇ ਤੁਹਾਨੂੰ, ਉਦਾਂ ਹੀ ਸੁੱਟਣਗੇ ਜੋ ਘੁੰਡੀ ਮੰਡੀ ਚੱਲਣ ਦੀ ਚੱਲਣ ਦੇ।
ਇਹ ਜੇ ਸੰਘਰਸ਼ ਨਾ ਲੜਿਆ ਤਾਂ ਇਹ ਹਾਲਾਤ ਆਉਣੇ ਨੇ।
ਨਹੀਂ, ਹੋਣੇ ਆ ਕਿ ਨਾ ਦਾ। ਉਹ ਵੇਖੋ ਜੀ, ਇਹ ਲੋਕ ਸਾਡੇ ਅਵੇਸਲੇ ਨੇ ਥੋੜ੍ਹੇ ਜਿਹੇ ਹਾਲੇ। ਅਵੇਸਲੇ ਕੀਤੇ ਨੇ ਪੋਲੀਟੀਕਲ ਬੰਦਿਆਂ ਨੇ ਨਗਦਾ, ਸਿਆਸੀ ਬੰਦਿਆਂ ਨੇ, ਰਾਜਨੀਤਿਕ ਬੰਦਿਆਂ ਨੇ ਇਹ ਉਹਨਾਂ ਨੂੰ ਅਵੇਸਲਾ ਕੀਤਾ। ਕੁਝ ਨਹੀਂ ਹੁੰਦਾ, ਇਹ ਕਿਸਾਨ ਲੜਦੇ ਇਦਾਂ ਹੀ ਕਰਦੇ ਹੁੰਦੇ ਆ, ਇਦਾਂ ਹੀ ਹੁੰਦਾ, ਉਹ ਕੁਝ ਹੀ ਹੁੰਦਾ। ਪਰ ਜੇ ਆਪਾਂ ਆਪਣੇ ਕਹਿੰਦੇ ਹਾਂ, ਇਹ ਸਾਡੇ ਵਾਸਤੇ ਹੁਣ ਗਾੜੀ ਖੂਹ ਆ ਤੇ ਪਿੱਛੇ ਖਾਤਾ ਆ। ਜੇ ਜਾਣੇ ਤੇ ਖਾਤੇ 'ਚ ਡਿੱਗਦੇ, ਨਹੀਂ ਜਾਂਦੇ ਤੇ ਖੂਹ 'ਚ ਡਿੱਗਦੇ ਆ ਕਿਸੇ ਨਾਲ। ਪਰ ਅਸੀਂ ਨਾ ਹੁਣ ਖੂਹ ਤੋਂ ਵੀ ਬਚਣਾ ਤੇ ਖਾਤੇ ਤੋਂ ਵੀ ਬਚਣਾ। ਕਿੱਦਾਂ ਬਚਣਾ? ਲੜ ਕੇ ਬਚਣਾ ਨਗਦ। ਲੜਾਂਗੇ ਤੇ ਜੀਂਦੇ ਰਵਾਂਗੇ, ਨਹੀਂ ਲੜਾਂਗੇ ਤੇ ਮਰਾਂਗੇ ਨਗਦ। ਦੋ ਹੀ ਗੱਲਾਂ ਨੇ, ਕਰਾਂਗੇ ਜਾਂ ਮਰਾਂਗੇ ਬਸ ਜੀ।
ਇੱਥੇ ਲੜਾਈ ਹੁਣ
ਇਹਨਾਂ ਦੇ ਡੰਡੇ ਵੇਖੋ, ਇਹ ਤੁਸੀਂ ਅੱਜ ਦੀ ਗੱਲ ਨਹੀਂ ਹੈਗੀ, ਇਹ ਲੌਂਗ ਰਨ ਦੀ ਗੱਲ ਹੈਗੀ ਆ। ਅਸੀਂ ਲੜਨ ਉਹਨਾਂ ਵਾਸਤੇ, ਲੌਂਗ ਰਨ ਵਾਸਤੇ ਡੇ ਲੜਨਾ, ਇਹ ਕਰਦੇ ਕਰਦੇ 10 ਸਾਲ ਨਿਕਲ ਜਾਣੇ ਇਹਨਾਂ ਚੀਜ਼ਾਂ ਨੂੰ। ਪਰ ਲੜਨ ਇਹ ਉਦੋਂ ਡੰਡੇ ਖਾਣ ਨਾਲੋਂ, ਨਿਆਣੇ ਡੰਡੇ ਖਾਣ ਨਾਲੋਂ ਅਸੀਂ ਆਪ ਡੰਡੇ ਖਾ ਲਈਏ ਤਾਂ ਚੰਗੇ ਰਵਾਂਗੇ। ਇਹ ਡਾਂਗਾਂ ਮਾਰਦੇ ਮਾਰ ਲੈਣ ਨਗਦ, ਇਹਨਾਂ ਦਾ ਕੰਮ ਹੈ ਨਗਦ, ਉਹ ਬੱਧੇ ਹੁਕਮਾਂ ਦੇ ਬੱਧੇ ਨੇ, ਮਾਰ ਲੈਣ ਡਾਂਗਾਂ, ਕਿੰਨੀਆਂ ਕੁ ਮਾਰ ਲੈਣ, ਅਸੀਂ ਉੱਦਾਂ ਵੀ ਤਾਂ ਮਰਨਾ ਹੀ ਆ, ਹੋਰ 2 ਸਾਲਾਂ ਨੂੰ ਮਰਨਾ ਹੀ ਆ।